ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ Navneet Kitchen Vlog ਤੇ। ਤੇ ਅੱਜ ਅਸੀਂ ਜਿਹੜੀ ਰੈਸਪੀ ਲੈ ਕੇ ਆਏ ਹਾਂ, ਉਹ ਇੰਸਟੈਂਟ ਅਚਾਰ ਦੀ ਰੈਸਪੀ ਆ, ਨਿੰਬੂ ਦਾ ਅਚਾਰ ਬੜੇ ਆਸਾਨ ਤਰੀਕੇ ਨਾਲ ਬਣਾਉਂਦੇ ਆ ਅੱਜ ਤੇ ਸਵਾਦ ਬਣੂਗਾ। ਤੇ ਇਹਦੇ ਲਈ
ਅੱਗੇ ਵੀ ਆ ਦੇਖ ਲਓ, ਚਾਰ ਪੰਜ ਅਚਾਰ ਬਣੇ ਪਏ ਨੇ ਤੇ ਇਹ ਖਾਦੇ ਪੀਤੇ ਗਏ ਨੇ, ਤਾਂ ਕਰਕੇ ਉਹ ਇੱਕ ਹੋਰ ਬਣ ਰਿਹਾ ਆ।
ਹਾਂ ਹਾਂਜੀ,
ਅਮਰੀਕਾ ਵਾਲਿਆਂ ਨੇ ਬਹੁਤ ਪਸੰਦ ਕੀਤੇ ਤੁਹਾਡੇ ਅਚਾਰ।
Thank you ਜੀ, thank you ਜੀ।
ਰਿਵਿਊ ਪੂਰੇ ਪੰਜ ਪੰਜ ਸਟਾਰ।
ਫਾਈਵ ਸਟਾਰ ਮਿਲ ਗਏ ਸਾਨੂੰ ਅਚਾਰ ਦੇ, ਮਿਲ ਗਏ ਜੀ ਫਾਈਵ ਫਾਈਵ ਚੋਂ ਫਾਈਵ ਮਿਲ ਗਏ ਆ। ਸੋ ਅੱਜ ਆਪਾਂ ਬਣਾਉਣ ਲੱਗੇ ਆ ਅਚਾਰ ਨਿੰਬੂ ਦਾ। ਤੇ ਨਿੰਬੂ ਦਾ ਅਚਾਰ ਬਣਾਉਣ ਲਈ ਪਹਿਲਾਂ ਨਿੰਬੂ ਚੰਗੀ ਤਰ੍ਹਾਂ ਧੋ ਲਓ, ਧੋ ਕੇ ਉਹਨਾਂ ਨੂੰ ਸੁਕਾ ਲਓ, ਫਿਰ ਆਪਾਂ ਇਸ ਤਰ੍ਹਾਂ ਪੀਸਿਸ ਵਿੱਚ ਕੱਟ ਲਏ ਆ। ਹੋ ਸਕੇ ਤਾਂ ਇਹਦੇ ਬੀਜ ਵੀ ਕੱਢ ਲਓ, ਪਰ ਮੈਂ ਵਿੱਚੇ ਰਹਿਣ ਦਿੱਤੇ ਆ। ਸੋ ਇਹ 'ਚ ਪਾਵਾਂਗੇ ਅਸੀਂ ਸਭ ਤੋਂ ਪਹਿਲਾਂ ਲੂਣ।
ਪਤਲੇ ਤੇਰਾ ਭਰਾ ਪੀ ਲੈਂਦਾ।
ਇਹ ਵਾਈਟ ਵਾਲਾ ਹੈ ਕਿਉਂਕਿ ਇਹ ਵਾਈਟ ਖਾਂਦੇ ਆ।
ਉਹਨੇ ਪੀਤਾ ਨਹੀਂ ਨਾ ਅੱਜ।
ਆਹ ਕੰਨਾਂ ਨੂੰ ਨਿੰਬੂ
ਉਹ ਤੁਹਾਡੇ ਕੋਲ ਉਹ ਹੈਗਾ ਦੂਜਾ ਕਾਲਾ ਲੂਣ?
ਹਾਂ, ਆਹ ਕਾਲਾ ਲੂਣ ਜ਼ਰੂਰੀ ਹੈ, ਖਾਈਦਾ ਵੀ ਹੋ ਜਾਣਾ।
ਕਾਲਾ ਲੂਣ। ਲਓ ਜੀ, ਵੈਸੇ ਨਾ ਕਾਲਾ ਲੂਣ ਜ਼ਰੂਰੀ ਹੁੰਦਾ ਆ, ਪਰ ਆਪਾਂ ਪਾ ਦਿੰਨੇ ਆ ਵਾਈਟ ਵਾਲਾ ਹੀ।
ਇਹ ਮੈਂ ਵਿੱਚੇ ਰਹਿਣ ਦੇਣਾ, ਹਾਏ ਹਾਏ।
ਅੱਛਾ, ਮੈਂ ਕਿਹਾ ਬੰਦ ਕੀਤਾ ਖਰੇ।
ਹੁਣ ਪਾਵਾਂਗੇ ਜੀ ਅਸੀਂ ਲਾਲ ਮਿਰਚ, ਕਿਉਂਕਿ ਇਹ ਥੋੜਾ ਤਿੱਖਾ ਖਾਂਦੇ ਆ।
ਮੈਂ ਮੈਨੂੰ ਤਾਂ ਕਾਲਾ ਲੂਣ ਦਿੰਦੇ ਹੁੰਦੇ ਸੀ।
ਤੇ ਇਸ ਕਰਕੇ ਅਸੀਂ ਲਾਲ ਮਿਰਚ ਜ਼ਿਆਦਾ ਪਾ ਰਹੇ ਹਾਂ।
ਆ
ਹਾਂਜੀ, ਇਹ ਸਾਵਲ ਦੇ ਨਾਨਕਿਆਂ ਦੇ ਘਰੇ, ਪੇਕੇ ਘਰ ਅਚਾਰ ਬਣ ਰਿਹਾ ਤੇ ਇਹ ਇਹ ਸਾਨੂੰ ਇਸ਼ਾਰਿਆਂ ਨਾਲ ਪੁੱਛ ਰਹੇ ਆ ਕਿ ਇੰਝ ਇੰਝ ਇਹ ਪਾਤੀ ਜੀ ਅਸੀਂ ਕਾਲੀ ਮਿਰਚ।
ਹੈ
ਹਾਂਜੀ, ਹੁਣ ਬੋਲੋ, ਇਹ ਕੀ ਕਾਲਾ ਲੂਣ?
ਪੈਕਟਾਂ ਵੱਡਿਆਂ ਰਹਿ ਜਾਂਦੇ ਆ।
ਲਓ ਜੀ, ਕਾਲਾ ਲੂਣ ਵੀ ਸਾਨੂੰ ਮਿਲ ਹੀ ਗਿਆ ਇਹਨਾਂ ਕੋ, ਇਹ ਪਾ ਦਿੱਤਾ।
ਕਾਲਾ ਲੂਣ ਲੱਭ ਗਿਆ।
ਵੈਸੇ ਤਾਂ ਇਹਦੇ 'ਚ ਲੌਂਗ ਮਗਾ ਕਿੰਨਾ ਕੁਛ ਪੈਂਦਾ, ਪਰ ਉਹ ਬਹੁਤ ਬਹੁਤਾ ਪਾਉਣ ਦੀ ਲੋੜ ਨਹੀਂ ਆ। ਬਾਕੀ ਨਿੰਬੂ ਦੇ ਅਚਾਰ 'ਚ ਹਲਦੀ ਬਿਲਕੁਲ ਨਹੀਂ ਜੇ ਪੈਂਦੀ, ਨਾ ਪਾਇਓ। ਤੇ ਹੁਣ ਪਾਵਾਂਗੇ ਆਪਾਂ ਦੇਗੀ ਮਿਰਚ, ਇਹਦੇ ਨਾਲ ਜਿਹੜਾ ਆ ਕਲਰ ਵਧੀਆ ਹੋ ਜਾਂਦਾ। ਨਾਲ ਹੀ ਪਾਵਾਂਗੇ, ਖੱਟਾ ਮਿੱਠਾ ਬਣਾਉਣਾ ਅਸੀਂ, ਨਾਲ ਇਹਦੇ ਵਿੱਚ ਪਾਵਾਂਗੇ ਚੀਨੀ।
ਹੁਣ ਇਹਦੇ 'ਚ ਪੈਣ ਲੱਗੀ ਜੇ ਖੰਡ। ਖੰਡ ਵੀ ਖਤਮ ਹੋ ਗਈ ਸੀ ਡੱਬੇ 'ਚੋਂ। ਵੱਡੇ ਵੱਡੇ ਡੱਬੇ, ਹਾਂ, ਵੱਡੇ ਡੱਬਿਆਂ 'ਚ ਰੱਖੀ ਆ।
ਛੋਟੇ ਚੱਬੋ 'ਚ ਵੈਸੇ ਤਾਂ ਬੋਰੀਆਂ ਭਰੀਆਂ ਪਈਆਂ।
ਕਹਿੰਦੇ ਖੰਡ ਲੱਗਦੀ ਬਹੁਤ ਆ।
ਲਓ ਜੀ, ਇਹ ਪਾਤੀ।
ਉਦਾਂ ਸ਼ੂਗਰ ਆ ਸਾਰਿਆਂ ਨੂੰ, ਠੰਡ ਲੱਗਦੀ ਬਹੁਤ ਆ।
ਹਾਂ, ਲਓ ਜੀ, ਹੁਣ ਆਪਾਂ ਇਹਨਾਂ ਨੂੰ ਸਾਰੇ ਕੁਛ ਨੂੰ ਕਰ ਦੇਣਾ ਚੰਗੀ ਤਰ੍ਹਾਂ ਮਿਕਸ। ਵੈਸੇ ਨਾ ਜਿਹੜੇ ਨਿੰਬੂ ਆ ਨਾ, ਹਰੇ ਨਹੀਂ ਹੋਣੇ ਚਾਹੀਦੇ, ਜਿੰਨੇ ਪੀਲੇ ਪੱਕੇ ਹੋਏ ਨਿੰਬੂ ਹੋਣਗੇ ਨਾ, ਅਚਾਰ ਓਨਾ ਹੀ ਵਧੀਆ ਬਣੂਗਾ। ਇਹ ਪੱਕੇ ਹੋਏ ਇਹ ਇਹ ਨਿੰਬੂ ਸਾਡੇ, ਇਹ ਵੀ ਸਾਡੇ ਅਮਰੀਕਾ ਤੋਂ ਭੂਆ ਜੀ ਆਏ ਨੇ ਤੇ ਉਹਨਾਂ ਦੇ ਬੜੇ ਲੱਗੇ ਸੀ, ਤੇ ਇਹ ਭੂਆ ਜੀ ਸਾਡੇ ਦੇ ਗਏ, ਛੋਟੇ ਭੂਆ ਜੀ ਤੇ ਦੇ ਗਏ, ਤੇ ਅੱਧੇ ਇੰਨੇ ਬਿਜ਼ੀ ਰਹੇ ਕਿ ਕਿੰਨੇ ਨਿੰਬੂ ਹੀ ਅੱਧੇ ਗਲ ਹੀ ਗਏ ਪਏ ਪਏ। ਸੋ ਮੈਂ ਕਿਹਾ ਚਲੋ ਇਹ ਨਾ ਹੋਏ ਇਹ ਵੀ ਖਰਾਬ ਹੋ ਜੇ, ਆਪਾਂ ਇਹਦਾ ਬਣਾ ਹੀ ਦਈਏ।
ਇਹ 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 ਭੂਆ ਜੀ ਦੇ ਆ ਉਹਦੇ ਦਾ, ਜਿਹੜੇ ਉਹਨਾਂ ਦੇ ਘਰ ਬੂਟਾ ਲੱਗਾ ਹੋਇਆ ਨਿੰਬੂ ਦਾ, ਅਮਰੂਦ ਵੀ ਉਹਨਾਂ ਦੇ ਬਹੁਤ ਵਧੀਆ।
ਕਾਗਜ਼ੀ ਨਿੰਬੂ ਨੇ।
ਹਾਂਜੀ, ਤੇ ਮੈਂ ਕਿਹਾ ਕਿ ਕਾਹਦੇ ਵਾਸਤੇ ਹਨਾ, ਉਹਨਾਂ ਨੇ ਐਡੀ ਮਿਹਨਤ ਨਾਲ ਇੰਨੇ ਚਾਅ ਨਾਲ ਲਿਆਂਦੇ ਕਿ ਮੈਂ ਆਪਣੇ ਪੇਕੇ ਨਿੰਬੂ ਖੜਾਂ, ਤੇ ਆਪਾਂ ਮੇਰੇ ਮੂੰਹ 'ਚ ਪਾਣੀ ਆਉਣ ਡਿਆ ਵੀ ਆਪਾਂ ਬਣਾ ਹੀ ਦਈਏ, ਕਿਉਂ ਵੇਸਟ ਕਰਨੀ ਚੀਜ਼ ਨਾ, ਬਣੀ ਹੋਊਗੀ ਕਿਸੇ ਦੇ ਮੂੰਹ 'ਚ ਪੈ ਜੂਗੀ। ਨਾਲ ਨਾਲ ਆਪਾਂ ਰੈਸਪੀ ਬਣਾ ਲਈ ਕਿ ਚਲੋ ਜੇ ਕੋਈ ਬਣਾਉਣਾ ਚਾਹਵੇ। ਕਈ ਹੈਗੇ ਆ ਜਿਹੜੀ ਮੈਨੂੰ ਫੋਲੋ ਕਰਦੇ ਆ, ਉਹ ਮੇਰੀ ਵੇਖਦੇ ਆ ਕੁਕਿੰਗ ਦਾ ਕੀ ਬਣਾਇਆ ਇਹਨਾਂ ਨੇ ਕੀ, ਤੇ ਆਹ ਸੌਖਾ ਜਿਹਾ ਤਰੀਕਾ ਆ ਘਰ ਦੇ ਜਿਹੜੇ।
ਕਈ ਸਾਡੇ ਇਸ ਤਰ੍ਹਾਂ ਦੇ ਵੀ ਵਿਊਅਰਸ ਨੇ ਜਿਹੜੇ ਮਤਲਬ ਕਿ ਕਹਿੰਦੇ ਨੇ ਕਿ ਵੀ ਤੁਸੀਂ ਦੱਸ ਦਿਓ, ਹੁਣ ਨਹੀਂ ਅਸੀਂ ਰੈਸਪੀ ਵੇਖਣੀ ਦੁਬਾਰਾ।
ਹਾਂ, ਕਈ ਦੁਬਾਰਾ ਹੁੰਦੇ। ਤੇ ਤੁਹਾਨੂੰ ਪਤਾ ਮੈਂ ਜਿਹੜੀ ਮੇਨ ਚੀਜ਼ ਇਹ 'ਚ ਪੈਂਦੀ ਹੈ ਅਜਵਾਇਣ, ਉਹ ਪਾਉਣੀ ਭੁੱਲ ਗਈ।
ਪਾਈ ਨਹੀਂ। ਹਾਂਜੀ,
ਉਹ ਪਾਉਣੀ, ਗੱਲਾਂ ਇੰਨੀਆਂ ਕਰ ਲਈਆਂ ਕਿ ਅਜਵਾਇਣ ਪਾਉਣੀ ਭੁੱਲ ਗਈ। ਅਜਵਾਇਣ ਜਿਹੜੀ ਹੈ ਜ਼ਰੂਰ ਪੈਂਦੀ ਆ ਅਚਾਰ ਦੇ ਵਿੱਚ। ਗੱਲਾਂ ਜ਼ਿਆਦੀਆਂ ਕਰ ਲਈਆਂ ਤੇ ਮਸਾਲੇ ਭੁੱਲ ਗਈ। ਲਓ ਜੀ, ਹੁਣ ਅਮਰੀਕਾ ਵਾਲੇ ਆਓ, ਲੂਣ ਵੇਖੋ ਮਾੜਾ ਜਿਹਾ ਕਿੱਦਾਂ ਦਾ ਆ, ਇੱਕ ਚੱਖ ਕੇ।
ਆਓ ਜੀ।
ਹੈਲੋ,
ਨਹੀਂ, ਮੈਂ ਨਹੀਂ ਆਣਾ।
ਭੱਜ ਜਾ ਇੱਥੋਂ ਫਿਰ। ਵੇਖਿਓ ਮਨਦੀਪ ਮਾੜਾ ਜਿਹਾ ਕਿਵੇਂ ਆ, ਠੀਕ ਆ? ਮੈਂ ਤੇ ਅੰਦਾਜ਼ੇ ਨਾਲ ਹੀ ਸਾਰਾ ਕੁਝ ਪਾਉਂਦੀ ਹੁੰਦੀ ਆ, ਤੇ ਬਈ ਤੁਸੀਂ ਆਪਣੇ ਹਿਸਾਬ ਨਾਲ ਵੇਖ ਲਓ ਟੇਸਟ ਅਕੋਰਡਿੰਗ ਜਿੰਨਾ ਕੁ ਹਨਾ। ਕਈ ਤਿੱਖਾ ਖਾਂਦੇ ਆ, ਕਈ ਜਿਹੜਾ ਲਾਈਟ ਖਾਂਦੇ ਆ। ਜਿਵੇਂ ਆਪਾਂ ਲਾਈਟ ਖਾਂਦੇ ਆ, ਇਹ ਥੋੜਾ ਤਿੱਖਾ ਖਾਂਦੇ ਆ, ਆਪਾਂ ਉਸ ਹਿਸਾਬ ਨਾਲ ਬਣਾਇਆ ਅੱਜ।
ਬਹੁਤ ਸਵਾਦ ਆ।
ਕੋਈ ਚੀਜ਼ ਦੀ ਕਮੀ ਹੋਏ ਤਾਂ ਆਪਾਂ ਹੋਰ ਪਾ ਦਈਏ।
ਨਹੀਂ ਨਹੀਂ, ਬਹੁਤ ਟੇਸਟੀ ਆ। ਮੇਰਾ ਫੇਵਰੇਟ ਅਚਾਰ ਆ ਵੈਸੇ ਵੀ ਨਿੰਬੂ ਦਾ। ਤੁਹਾਡਾ ਅੱਗੇ ਵੀ ਬਹੁਤ ਸਵਾਦ ਸੀਗਾ ਜਿਹੜਾ ਬਣਾਏ ਹੋਏ ਆ ਪਹਿਲੇ ਵੀ ਅਚਾਰ, ਇਹ ਬਹੁਤ ਸਵਾਦ ਆ।
Thank you ਜੀ, thank you ਜੀ।
ਆ ਮੈਡਮ ਜੀ ਆ ਗਏ ਨੇ ਸਕੂਲੋਂ।
ਸਤਿ ਸ਼੍ਰੀ ਅਕਾਲ ਜੀ।
ਪਰ ਮੈਂ ਖਾਂਦੀ ਨਹੀਂ ਆ।
ਅਤੇ ਤੁਸੀਂ ਐ ਵੀ ਨਹੀਂ ਖਾਂਦੇ ਜਿਹੜੇ ਮੈਂ ਚਾਰ?
ਮੈਂ ਬਸ ਮਿਰਚ ਦਾ ਖਾਣਾ।
ਚਲੋ ਸ਼ੁਕਰ ਆ ਕੋਈ ਤਾਂ ਖਾਂਦੇ ਜੇ। ਲਓ ਜੀ, ਬਣ ਗਿਆ ਜੀ ਸਾਡਾ ਨਿੰਬੂ ਦਾ ਖੱਟਾ ਮਿੱਠਾ ਅਚਾਰ। ਇਹਨੂੰ ਬਸ ਆਪਾਂ ਬਿਆਮ 'ਚ ਪਾ ਕੇ, ਮਰਤਬਾਨ 'ਚ ਪਾ ਕੇ ਤੇ ਇਹਨੂੰ ਰੱਖ ਲੈਣਾ, ਕੋਈ ਧੁੱਪ ਲਵਾਉਣ ਦੀ ਲੋੜ ਨਹੀਂ, ਇਸ ਤਰ੍ਹਾਂ ਹੀ ਜਿਹੜਾ ਇਹ ਬਣ ਜਾਂਦਾ ਆ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਰੈਸਪੀ ਨਾਲ। ਵੀਡੀਓ ਚੰਗੀ ਲੱਗੀ ਤੇ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਤੇ ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਕੋ ਦੇਖੋ।
ਹਾਏ ਰੱਬਾ। ਹਾਂਜੀ,
ਕਿਉਂ ਰਾਤ ਕਿਉਂ ਰਹੀਏ?
ਰਾਤ ਰਾਕੋ।
ਨਹੀਂ ਪੁੱਤ, ਫੇਰ ਆ ਜਾਂਗੇ ਆਪਾਂ, ਸਾਨੂੰ ਨਾ ਦੋ ਮੈਰਿਜ ਆ, ਆਪਾਂ ਵੇਖ ਕੇ ਤੇ ਫੇਰ ਆ ਜਾਂਗੇ, ਠੀਕ ਆ?
ਵੈਸੇ ਵੀ ਸਾਵਲ ਦੇ ਪੇਪਰ ਆ ਗਏ ਆ ਪੁੱਤ।
ਸਾਵਲ ਦੇ ਪੇਪਰ ਆ ਗਏ ਨਾ, ਪੇਪਰਾਂ ਤੋਂ ਬਾਅਦ ਫੇਰ ਆ ਜਾਂਗੇ।
ਆ ਸਕੂਸ਼ੀ ਜੀ ਹੋ ਗਿਆ ਦੀਦੀ।
ਅਚਾਰ ਮਰਤਬਾਨ ਚ ਵੀ ਪੈ ਗਿਆ ਜੇ।
ਤੁਸੀਂ ਉਸੇ ਉਹਦੇ ਚ ਹੀ ਮੈਨੂੰ ਦੁੱਧ ਦਓ, ਇੱਥੇ ਨਾਲ ਹੀ ਹੋਏ ਨਾ ਪਾ ਕੇ।